Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu ਇਸ ਵਕਤ ਇੱਕ ਖਾਸ ਅਪਡੇਟ ਦੇ ਨਾਲ ਸ਼ਾਮਲ ਹਾਂ। ਹਰ ਪਾਸੇ ਇੱਕ ਚਰਚਾ ਹੈ, ਉਹ ਹੈ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦਾ ਐਲਾਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਕੁਝ ਦਿਨ ਬਚੇ ਨੇ ਚੋਣ ਜਾਬਤਾ ਲੱਗਣ ਦੇ ਵਿੱਚ, ਜਾਂ ਇਹ ਕਹੀਏ ਕੁਝ ਘੰਟੇ ਬਚੇ ਨੇ, ਇਹ ਨਹੀਂ ਪਤਾ ਕਦੋਂ ਚੋਣ ਜਾਬਤਾ ਲੱਗ ਜੇ। ਇਸੇ ਦੌਰਾਨ ਜੋ ਹੁਣ ਤੱਕ ਦੀਆਂ ਖਬਰਾਂ ਆ ਰਹੀਆਂ, ਆਮ ਆਦਮੀ ਪਾਰਟੀ ਨੇ ਪਹਿਲ ਕਰਦੇ ਹੋਏ ਆਪ ਦੇ ਅੱਠ ਉਮੀਦਵਾਰ ਹੈ ਉਹਨਾਂ ਦਾ ਐਲਾਨ ਕਰ ਦਿੱਤਾ ਹੈ। ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਇਹਨਾਂ ਦੇ ਵਿੱਚੋਂ ਪੰਜ ਕੈਬਨਿਟ ਮੰਤਰੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜ ਕੈਬਨਿਟ ਮੰਤਰੀ ਮੈਦਾਨ 'ਚ ਉਤਾਰੇ ਗਏ ਹੈ। ਕਾਰਨ ਕੀ ਹੈ, ਇਹਦੇ ਬਾਰੇ ਤੁਸੀਂ ਸਪਸ਼ਟ ਜਾਣਦੇ ਹੋ ਕਿ ਜਿਹੜੀ ਸਥਿਤੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਬਣੀ ਹੋਈ ਆ, ਨਹੀਂ ਚਾਹੁੰਦੇ ਕਿ ਕਿਸੇ ਤਰ੍ਹਾਂ ਦਾ ਕੋਈ ਰਿਸਕ ਲਿਆ ਜਾਵੇ, ਇਸ ਕਰਕੇ ਉਹਨਾਂ ਨੇ ਕੁਝ ਸਿਆਸੀ ਆਗੂਆਂ ਦੇ ਵਿੱਚੋਂ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤੇ ਜੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਭੁੱਲਰ ਹੋ ਰਿਹਾ ਜਿਹੜੇ, ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਸੋ ਭੁੱਲਰ ਹੋਰਾਂ ਦੇ ਬਾਰੇ ਤੁਸੀਂ ਜਾਣਦੇ ਹੋ ਕਿ ਉਹ ਕੈਬਨਿਟ ਮੰਤਰੀ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਇਹ ਸ਼ਾਮਲ ਹੈ। ਬਠਿੰਡੇ ਤੋਂ ਲੋਕ ਸਭਾ ਹਲਕੇ ਦੇ ਵਿੱਚ ਕੈਬਨਿਟ ਮੰਤਰੀ, ਜਿਨ੍ਹਾਂ ਕੋਲੇ ਖੇਤੀ ਵਿਭਾਗ ਵੀ ਹੈ, ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਇਸੇ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਜਿਹੜੀ ਚਰਚਾ ਚੱਲਦੀ ਸੀ ਕਿ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਕੌਣ ਆਊਗਾ, ਕੁਛ ਐਨ ਆਰ ਆਈਜ਼ ਦਾ ਨਾਂ ਚੱਲਦਾ ਸੀ ਜਾਂ ਕੁਛ ਹੋਰ, ਹੁਣ ਉੱਥੇ ਡਾਕਟਰ ਬਲਵੀਰ ਸਿੰਘ ਹੋ ਰਿਹਾ ਜਿਹੜੇ, ਉਹਨਾਂ ਨੂੰ ਟਿਕਟ ਮਿਲੀ ਹੈ। ਸੋ ਡਾਕਟਰ ਬਲਵੀਰ ਉੱਥੋਂ ਸ਼ਾਮਲ ਰਹਿਣਗੇ ਤੇ ਇਹਨਾਂ ਨੂੰ ਅੱਗੇ ਮੈਦਾਨ ਦੇ ਵਿੱਚ ਕਿਹੋ ਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਊ, ਇਹ ਤੁਸੀਂ ਬਾਖੂਬੀ ਜਾਣ ਲਓਗੇ ਜਦੋਂ ਸੱਤਾ ਸਰਗਰਮ ਹੋਈ। ਉਦੋਂ ਬਾਅਦ ਜਲੰਧਰ ਦੀ ਗੱਲ ਕਰਨੀ ਹੋਵੇ ਤਾਂ ਸੁਸ਼ੀਲ ਕੁਮਾਰ ਰਿੰਕੂ ਹੋ ਰਿਹਾ ਜਿਹੜੇ, ਉਹਨਾਂ ਨੂੰ ਉੱਥੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਮੀਦਵਾਰ ਬਣਾਇਆ ਗਿਆ। ਨਾਲ ਹੀ ਫਰੀਦਕੋਟ ਦੀ ਗੱਲ ਕਰਨੀ ਕਰੀਏ ਤਾਂ ਰਾਖਵਾਂ ਹਲਕਾ ਫਰੀਦਕੋਟ, ਰਾਖਵੇਂ ਹਲਕੇ ਦੇ ਵਿੱਚ ਮੌਕਾ ਮਿਲਿਆ ਕਰਮਜੀਤ ਅਨਮੋਲ ਨੂੰ। ਕਰਮਜੀਤ ਅਨਮੋਲ ਫਿਲਮੀ ਕਲਾਕਾਰ ਨੇ ਔਰ ਦੇਖੋ ਸਿਆਸਤ ਦੇ ਵਿੱਚ ਭਗਵੰਤ ਮਾਨ ਹੋਰਾਂ ਦੇ ਬਰਾਬਰ ਇਹ ਸ਼ੁਰੂ ਹੋਏ ਸੀ, ਇਕੱਠੇ ਸੀ, ਕਾਲਜ ਪੜ੍ਹਦੇ ਸੀ। ਉਸ ਤੋਂ ਬਾਅਦ ਸਿਆਸਤ ਦਾ ਰਾਹ ਇਹਨਾਂ ਨੇ ਹੁਣ ਅਖਤਿਆਰ ਕੀਤਾ, ਕਿੰਨੇ ਕਾਮਯਾਬ ਰਹਿਣਗੇ। ਸੋ ਇਹ ਅਪਡੇਟ ਹੈ ਜਿਹੜਾ ਹੁਣ ਤੱਕ ਦਾ ਕਿ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ ਅੰਮ੍ਰਿਤਸਰ ਤੋਂ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੂੰ, ਫਰੀਦਕੋਟ ਰਾਖਵਾਂ ਹਲਕਾ ਹੈ ਉੱਥੋਂ ਕਰਮਜੀਤ ਅਨਮੋਲ ਨੂੰ ਉਮੀਦਵਾਰ ਬਣਾਇਆ ਆਮ ਆਦਮੀ ਪਾਰਟੀ ਨੇ ਤੇ ਜਲੰਧਰ ਰਾਖਵੇਂ ਹਲਕੇ ਤੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਮੌਕਾ ਦਿੱਤਾ ਹੈ। ਫਤਿਹਗੜ੍ਹ ਸਾਹਿਬ ਰਾਖਵਾਂ ਹਲਕਾ ਤੇ ਇੱਥੋਂ ਹੁਣੇ-ਹੁਣੇ ਕਾਂਗਰਸੀ ਬਣੇ, ਪਹਿਲਾਂ ਪੀਪਲਜ਼ ਪਾਰਟੀ ਦੇ ਵਿੱਚ ਵੀ ਹੁੰਦੇ ਸੀ, ਕਾਂਗਰਸੀ ਤੋਂ ਆਪ ਦੇ ਵਿੱਚ ਸ਼ਾਮਲ ਹੋਏ। ਪਹਿਲਾਂ ਪੀਪਲਜ਼ ਪਾਰਟੀ 'ਚ ਭਗਵੰਤ ਮਾਨ ਹੋਰਾਂ ਦੇ ਸਾਥੀ ਹੁੰਦੇ ਸੀ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਨੂੰ ਪਰਸੋਂ ਚੌਥੇ ਪਾਰਟੀ 'ਚ ਸ਼ਾਮਲ ਕੀਤਾ ਗਿਆ ਸੀ। ਅੱਜ ਫਤਿਹਗੜ੍ਹ ਸਾਹਿਬ ਤੋਂ ਰਾਖਵਾਂ ਹਲਕਾ ਜਿਹੜਾ ਉੱਥੋਂ ਟਿਕਟ ਦੇ ਦਿੱਤੀ ਗਈ ਹੈ। ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਇਹ ਮੈਦਾਨ ਦੇ ਵਿੱਚ ਨੇ, ਇਹਨਾਂ ਨੂੰ ਸੰਗਰੂਰ ਤੋਂ ਸੀਟ ਦਿੱਤੀ ਗਈ ਹੈ। ਖਡੂਰ ਸਾਹਿਬ ਹਲਕਾ ਜਿਹੜਾ ਪੰਥਕ ਹਲਕਾ ਆਖਿਆ ਜਾਂਦਾ, ਉੱਥੋਂ ਲਾਲਜੀਤ ਸਿੰਘ ਭੁੱਲਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਨੇ, ਉਹਨਾਂ ਨੂੰ ਥਾਂ ਮਿਲੀ ਹੈ। ਤੇ ਦੂਜੇ ਪਾਸੇ ਪਟਿਆਲਾ ਦੇ ਵਿੱਚ ਡਾਕਟਰ ਬਲਵੀਰ ਜਿਹੜੇ ਸਿਹਤ ਵਿਭਾਗ ਵੀ ਸੰਭਾਲ ਰਹੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਭਾਈ ਤੁਸੀਂ ਆਹ ਸੀਟ ਜਿੱਤਣੀ ਹੈ ਤੇ ਮੈਦਾਨ 'ਚ ਨਿੱਤਰੋ। ਹੁਣ ਦੇਖਣਾ ਇਹ ਹੈ ਕਿ ਇਹ ਜਿਹੜੀਆਂ ਸੀਟਾਂ ਨੇ ਕਿੰਨੇ ਮਾਰਜਨ ਦੇ ਨਾਲ ਜਿੱਤ ਸਕਦੇ ਆ ਜਾਂ ਮੁਕਾਬਲਾ ਕਿਹੋ ਜਿਹਾ ਰਹੂਗਾ, ਕੀ ਐਥਿਕਸ ਦੀ ਗੱਲ ਵੀ ਚੱਲੂਗੀ, ਕਿਉਂਕਿ ਇੱਕ ਚੀਜ਼ ਹੋਰ ਚੱਲਦੀ ਹੈ ਕਿ ਜਿੱਥੇ ਪੰਜਾਬ ਦੇ ਖਜ਼ਾਨੇ ਦੀ ਗੱਲ ਵਾਰ-ਵਾਰ ਚੱਲਦੀ ਰਹਿੰਦੀ ਹੈ ਕਿ ਸਿਆਸੀ ਲੋਕ ਆ, ਪੰਜਾਬ ਦਾ ਹੋਵੇ ਜਾਂ ਦੇਸ਼ ਦਾ ਹੋਵੇ, ਸਾਰੇ ਖਜ਼ਾਨੇ ਦੀ ਗੱਲ ਕਿਉਂ ਬਥੇਰੀਆਂ ਗੱਲਾਂ ਕਰਦੇ ਨੇ, ਪਰ ਬਹੁਤੇ ਵਾਰੀ ਆਪਦੇ ਸਵਾਰਥ ਦੇ ਵਾਸਤੇ ਇੱਕ ਲੀਡਰ ਇੱਕ ਦੀ ਥਾਂ ਤੇ ਦੋ ਦੋ ਤਿੰਨ ਤਿੰਨ ਹਲਕਿਆਂ ਤੋਂ ਚੋਣ ਲੜ ਲੈਂਦਾ। ਜਦੋਂ ਇੱਕ ਥਾਂ ਤੋਂ ਜਿੱਤ ਜਾਂਦੇ ਆ ਜਾਂ ਦੂਜੇ ਥਾਂ ਤੋਂ ਹਾਰ ਜਾਂਦੇ, ਫਿਰ ਅਸਤੀਫਾ ਦੇ ਕੇ ਉੱਥੇ ਜਿਮਨੀ ਚੋਣ ਮੜ੍ਹ ਦਿੱਤੀ ਜਾਂਦੀ ਹੈ। ਇਸੇ ਤਰੀਕੇ ਨਾਲ ਜਿਹੜੇ ਪੰਜ ਕੈਬਨਿਟ ਮੰਤਰੀ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਜਿੰਨੇ ਇਹਨਾਂ ਚੋਂ ਜਿੱਤਣਗੇ ਉਹਨਾਂ ਦੇ ਥਾਵਾਂ ਦੇ ਉੱਤੇ ਜਿਮਨੀ ਚੋਣ ਹੋਊਗੀ। ਪੰਜਾਬ ਨੂੰ ਆਉਂਦੇ ਛੇ ਮਹੀਨਿਆਂ 'ਚ ਇੱਕ ਚੋਣ ਹੋਰ ਦੇਖਣ ਨੂੰ ਮਿਲੂਗੀ, ਤੇ ਇੱਕ ਨਹੀਂ ਇੱਕ ਤੋਂ ਵੱਧ ਥਾਵਾਂ ਤੇ ਦੇਖਣ ਨੂੰ ਮਿਲ ਸਕਦੀ ਹੈ। ਉਹਦੇ ਕਾਰਨ ਤੁਸੀਂ ਸਪਸ਼ਟ ਜਾਣਦੇ ਹੋ ਕਿ ਬੇਸ਼ੱਕ ਜਿਹੋ ਜਿਹੀ ਮਰਜ਼ੀ ਸਥਿਤੀ ਹੋਵੇ, ਆਮ ਆਦਮੀ ਪਾਰਟੀ ਦੇ ਜਿਹੜੇ ਪੰਜ ਉਮੀਦਵਾਰ ਆ ਇਹਨਾਂ ਚੋਂ ਕੁਛ ਨਾ ਕੁਛ ਜਿੱਤਣ ਦੇ ਸਮਰੱਥ ਜ਼ਰੂਰ ਹੋਣਗੇ। ਬਾਕੀ ਉਦੋਂ ਤੱਕ ਕੀ ਕੁਛ ਹੋ ਜੂ ਇਹ ਦੇਖਣਾ ਬਾਕੀ ਹੈ। ਰਹੀ ਗੱਲ ਇਹ ਕਿ ਹੁਣ ਤੇਰਾਂ ਲੋਕ ਸਭਾ ਸੀਟਾਂ ਨੇ, ਤੇਰਾਂ ਦੇ ਵਿੱਚੋਂ ਪੰਜ ਹਜੇ ਆਮ ਆਦਮੀ ਪਾਰਟੀ ਨੇ ਨਹੀਂ ਐਲਾਨੀਆਂ। ਗੁਰਦਾਸਪੁਰ, ਹੁਸ਼ਿਆਰਪੁਰ, ਹੁਸ਼ਿਆਰਪੁਰ ਰਾਖਵਾਂ ਹੈ, ਅਨੰਦਪੁਰ ਸਾਹਿਬ ਹਲਕੇ ਤੋਂ ਵੀ ਉਮੀਦਵਾਰ ਨਹੀਂ ਐਲਾਨਿਆ, ਫਿਰੋਜ਼ਪੁਰ ਤੇ ਲੁਧਿਆਣਾ ਹਲਕੇ ਤੋਂ ਵੀ ਹਲੇ ਤੱਕ ਕੋਈ ਉਮੀਦਵਾਰ ਨਹੀਂ ਐਲਾਨਿਆ ਹੋਇਆ। ਜਿਹੜੇ ਮੌਜੂਦਾ ਨਤੀਜਿਆਂ ਦੇ ਉੱਤੇ ਨਜ਼ਰ ਮਾਰੀਏ ਤਾਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟਸ ਨੇ ਇਹ ਪੰਜਾਬ ਦੀਆਂ ਸੀਟਾਂ ਦੇ ਉੱਤੇ, ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਵੱਲੋਂ ਜਿੱਤੇ ਹੋਏ ਸੀ ਤੇ ਉੱਥੇ ਹਰਦੀਪ ਪੁਰੀ ਦੂਜੇ ਨੰਬਰ ਤੇ ਰਹੇ ਸੀ ਭਾਜਪਾ ਦੇ ਵੱਲੋਂ, ਪਰ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲ ਗਈ ਸੀ ਲੋਕ ਸਭਾ ਦੇ ਰਸਤੇ। ਇਸੇ ਤਰੀਕੇ ਨਾਲ ਜਲੰਧਰ ਤੋਂ ਸੰਤੋਖ ਚੌਧਰੀ ਮੈਦਾਨ ਦੇ ਵਿੱਚ ਸੀ, ਹਾਰ ਗਏ ਸੀ ਹਰਜੀਤ ਅਟਵਾਲ ਹੋਰਾਂ ਤੋਂ ਬਾਅਦ ਦੇ ਵਿੱਚ ਚੌਧਰੀ ਸਾਹਿਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਨੇ ਸੀਟ ਜਿੱਤ ਲਈ ਸੀ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੈ, ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਪਿਛਲੀ ਵਾਰ ਉਹਨਾਂ ਤੋਂ ਹਾਰੇ ਸੀ, ਐਤਕੀ ਹੁਣ ਉੱਥੇ ਉਹਨਾਂ ਦਾ ਸਿੱਧਾ ਮੁਕਾਬਲਾ ਜਿਹੜਾ ਉਹ gurmeet khudian ਹੋਰਾਂ ਦੇ ਨਾਲ ਹੋਊਗਾ। ਖੁੱਡੀਆਂ ਸਾਹਿਬ ਨੇ ਬੀਤੀ ਇਲੈਕਸ਼ਨ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੋ ਸਿਆਸਤ ਦਾ ਥੰਮ੍ਹ ਮੰਨੇ ਜਾਂਦੇ ਸੀ, ਅਕਾਲੀ ਸਿਆਸਤ ਦੇ ਤਾਂ ਬਹੁਤ ਵੱਡਾ ਨਾਂ ਸੀ, ਉਹਨਾਂ ਨੂੰ ਉਹਨਾਂ ਨੇ ਹਰਾਇਆ ਸੀ ਔਰ ਇਹ ਬਾਦਲ ਸਾਹਿਬ ਦੀ ਆਖਰੀ ਚੋਣ ਸੀ। ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ, ਡਾਕਟਰ ਅਮਰ ਸਿੰਘ, ਉਹ ਕਾਂਗਰਸ ਦੇ ਉਮੀਦਵਾਰ ਦੇ ਵਜੋਂ ਮੈਦਾਨ 'ਚ ਸੀ, ਜਿੱਤੇ ਨੇ। ਦਰਬਾਰਾ ਸਿੰਘ ਗੁਰੂ ਸ਼੍ਰੋਮਣੀ ਅਕਾਲੀ ਦਲ ਦੇ ਸੀ, ਉਹ ਹਾਰ ਗਏ ਸੀ। ਇੱਥੇ ਹੁਣ ਦੇਖੋ ਅੱਗੇ ਕਿਹਦਾ ਕਿਹਦਾ ਕਿਵੇਂ ਮੁਕਾਬਲਾ ਹੋਣਾ। Sitting member parliament Sukhbir Singh Badal Firozpur ਤੋਂ ਨੇ ਤੇ ਸ਼ੇਰ ਸਿੰਘ ਘੁਬਾਇਆ ਕਦੇ ਅਕਾਲੀ ਹੁੰਦੇ ਸੀ, ਬਾਅਦ ਦੇ ਵਿੱਚ ਉਹ ਕਾਂਗਰਸ 'ਚ ਚੱਲ ਗਏ ਸੀ, ਉਹਨਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਸੀ। ਹੁਣ ਅਕਾਲੀ ਦਲ ਨੇ ਹਜੇ ਆਪਣਾ ਉੱਥੇ ਨਾਮ ਕੋਈ ਡਿਸਾਈਡ ਨਹੀਂ ਕੀਤਾ, ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਖਡੂਰ ਸਾਹਿਬ ਤੋਂ ਜਸਵੀਰ ਸਿੰਘ ਡਿੰਪਾ ਚੋਣ ਮੈਦਾਨ ਦੇ ਵਿੱਚ ਜਿੱਤੇ ਹੋਏ ਆ ਜਿਹੜੇ।
ਤੇ ਬੀਬੀ ਜੰਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉੱਥੋਂ ਹਾਰੇ ਸੀ। ਉੱਥੇ ਹੁਣ ਲਾਲਜੀਤ ਭੁੱਲਰ ਨੂੰ ਟਿਕਟ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ। ਦੂਜੀਆਂ ਪਾਰਟੀਆਂ ਨੇ ਹਜੇ ਇੱਥੇ ਆਪਣੀ ਪਹਿਲ ਨਹੀਂ ਕੀਤੀ। ਗੁਰਦਾਸਪੁਰ ਤੋਂ ਸਨੀ ਦਿਓਲ ਹੈ, ਉਹ ਮੈਦਾਨ ਦੇ ਵਿੱਚ ਹੈ ਔਰ ਸਨੀ ਦਿਓਲ ਹੋਰਾਂ ਨੇ ਜਿੱਤ ਹਾਸਲ ਕੀਤੀ ਹੋਈ ਹੈ ਹਜੇ ਤੱਕ। ਸੁਨੀਲ ਜਾਖੜ ਉੱਥੇ ਕਾਂਗਰਸ ਦੇ ਵੱਲੋਂ ਹਾਰੇ ਸੀ, ਪਰ ਅੱਜ ਕੱਲ੍ਹ ਸੁਨੀਲ ਜਾਖੜ ਵੀ ਭਾਜਪਾ ਦੇ ਵਿੱਚ ਹੀ ਹੈ, ਪਰ ਇਹ ਕਿਸੇ ਹੋਰ ਸੀਟ ਦੇ ਉੱਤੇ ਯਤਨ ਕਰ ਰਹੇ ਆ। ਦੇਖੋ ਕੀ ਹੁੰਦਾ। ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਜਿੱਤੇ ਹੋਏ ਨੇ ਕਾਂਗਰਸ ਦੇ ਵੱਲੋਂ, ਐਤਕੀ ਉਹਨਾਂ ਨੂੰ ਟਿਕਟ ਮਿਲਣੀ ਲੱਗਦੀ ਨਹੀਂ ਸੌਖੀ ਹੈ। ਪ੍ਰੇਮ ਸਿੰਘ ਚੰਦੂ ਮਾਜਰਾ ਉੱਥੇ ਅਕਾਲੀ ਦਲ ਦੇ ਵੱਲੋਂ ਹਾਰੇ ਸੀ। ਚੰਦੂ ਮਾਜਰਾ ਤੇ ਡਾਕਟਰ ਦਲਜੀਤ ਇਹ ਦੋਵੇਂ ਯਤਨ ਕਰ ਰਹੇ ਨੇ ਕਿ ਭਾਈ ਅਕਾਲੀ ਦਲ ਸਾਨੂੰ ਟਿਕਟ ਦੇਵੇ। ਕਿਹਨੂੰ ਦਿੰਦੇ ਆ ਉਹ ਸਮਾਂ ਦੱਸੂਗਾ। ਆਮ ਆਦਮੀ ਪਾਰਟੀ ਨੇ ਵੀ ਹਜੇ ਆਪਣਾ ਮੰਥਨ ਆਰੰਭਿਆ ਹੋਇਆਗਾ ਅਨੰਦਪੁਰ ਸਾਹਿਬ ਵਾਲੀ ਸੀਟ ਨੂੰ ਲੈ ਕੇ। ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਹੈ, ਰਾਜਕੁਮਾਰ ਚੱਬੇਵਾਲ ਉੱਥੋਂ ਕਾਂਗਰਸ ਦੇ ਹਾਰੇ ਸੀਗੇ। ਸੀਟ ਪਟਿਆਲਾ ਤੋਂ ਪ੍ਰਨੀਤ ਕੌਰ ਜਿਹੜੇ ਕਾਂਗਰਸ ਦੇ ਹਲ ਉਮੀਦਵਾਰ ਸੀ ਹੁਣ ਤੱਕ, ਹੁਣ ਕਹਿੰਦੇ ਆ ਕਿ ਉਹੀ ਬੀਜੇਪੀ ਚੋਂ ਉਮੀਦਵਾਰ ਆਉਣਗੇ, ਵੈਸੇ ਪਾਰਟੀ ਬਦਲੀ ਹੋਊਗੀ, ਬਾਕੀ ਸਾਰਾ ਕੁਝ ਉਹੀ ਹੋਊ। ਅਕਾਲੀ ਦਲ ਦੇ ਸਰਜੀਤ ਰੱਖੜਾ ਉਹਨਾਂ ਤੋਂ ਹਾਰੇ ਸੀ ਤੇ ਪ੍ਰਨੀਤ ਕੌਰ ਦਾ ਮੁਕਾਬਲਾ ਹੋ ਸਕਦਾ ਹੋਊਗਾ ਹੀ ਡਾਕਟਰ ਬਲਵੀਰ ਸਿੰਘ ਹੋਰਾਂ ਨਾਲ। ਸੋ ਇਹ ਹੁਣ ਤੱਕ ਦੇ ਅਪਡੇਟ ਹੈ। ਦੇਖਦੇ ਹਾਂ ਬਾਕੀ ਜਦੋਂ ਵੀ ਕੋਈ ਅਪਡੇਟ ਹੋਰ ਆਉਂਦਾ ਤੁਹਾਡੇ ਨਾਲ ਜੁੜਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਜਦੋਂ ਵੀ ਕੋਈ ਖਾਸ ਖਬਰ ਆਊਗੀ ਸਰਗਰਮੀ ਵਿੱਢਦੇ ਰਿਹਾ ਕਰਾਂਗੇ। ਫਿਰ ਮਿਲਦੇ ਹਾਂ ਜੀ, ਰੱਬ ਰਾਖਾ, ਇਨਸਾਨੀਅਤ ਜਿੰਦਾਬਾਦ।